ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲਾਈਵ ਸੈਸ਼ਨ ਜੋ ਕਿ Sunday Live Session 5 ਵਜੇ ਸ਼ੁਰੂ ਹੋਣਾ ਸੀ, ਉਹ ਥੋੜਾ ਨੈਟਵਰਕ ਦੀ ਖਰਾਬੀ ਕਰਕੇ ਥੋੜਾ ਲੇਟ ਹੋ ਰਿਹਾ ਤੇ ਇਸ ਟਾਈਮ ਤੁਸੀਂ ਮੇਰੇ ਨਾਲ ਲਾਈਵ ਬਣੇ ਹੋਏ ਹੋ DPC Punjabi ਦੇ ਉੱਤੇ। ਤੇ ਜਲਦੀ ਨਾਲ ਜੋ ਗੱਲਬਾਤ ਕਰਦੇ ਹਾਂ Sunday Live Session ਦੇ ਵਿੱਚ, ਜਿਵੇਂ ਕਿ ਜਿਹੜਾ ਅੱਜ ਦਾ Sunday Live Session ਆ, ਉਹਦੇ 'ਚ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ Sunday Live Session ਦੇ ਵਿੱਚ, ਉਹ ਗੱਲਬਾਤ ਸਾਰੀ ਜਿਹੜੀ ਹੈ ਅੱਜ ਦਾ ਮੁੱਦਾ ਜਿਹੜਾ ਆ ਅਗਨੀਵੀਰ ਭਰਤੀ ਨੂੰ ਲੈ ਕੇ ਜਿਹੜਾ ਆ ਲਾਈਵ ਸੈਸ਼ਨ ਕਰਦੇ ਪਏ ਆ। ਥੋੜੀ ਨੈਟਵਰਕ ਦੀ ਖਰਾਬੀ ਤੇ ਥੋੜੀ ਜਿਹੜੀ ਐਪ ਚੋਂ ਆਪਾਂ ਲਾਈਵ ਹੋਣਾ ਸੀ, ਉਹ ਐਪ ਵੀ ਗੜਬੜ ਕਰਨ ਲੱਗ ਪਈ ਸੀ, ਜਿਹਦੇ ਕਰਕੇ ਜਿਹੜਾ ਆ ਅਸੀਂ ਲਾਈਵ ਲੇਟ ਹੋਏ ਆ। ਧੰਨਵਾਦ ਕਿ ਤੁਸੀਂ ਸਾਡੇ ਲਾਈਵ ਨਾਲ ਜੁੜਦੇ ਪਏ ਹੋ, ਬਹੁਤ ਜ਼ਿਆਦਾ ਮਿਹਰਬਾਨੀ ਕਿ ਲਾਈਵ ਦੇ ਉੱਤੇ ਜੁੜ ਕੇ ਤੁਸੀਂ ਸਾਡੇ ਨਾਲ ਜਿਹੜਾ ਆ ਬੈਠਦੇ ਹੋ, ਧੰਨਵਾਦ। ਤੇ ਹਰ ਸੰਡੇ ਦੀ ਸੰਡੇ ਜਿਹੜਾ ਆ ਲਾਈਵ ਹੋਇਆ ਕਰਾਂਗੇ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ। ਤੇ ਅੱਜ ਦਾ ਮੁੱਦਾ ਹੈ ਜਿਹੜਾ ਅਗਨੀਵੀਰ ਭਰਤੀ ਦੇ ਉੱਤੇ ਰੌਲਾ ਪਿਆ ਹੋਇਆ, ਨਵੀਂ ਸਰਕਾਰ ਬਣਨ ਜਾ ਰਹੀ ਦੁਬਾਰਾ ਤੋਂ, ਸਰਕਾਰ ਤਾਂ ਪੁਰਾਣੀ ਹੈ, ਪਰ ਅੱਜ ਜਿਹੜਾ ਹੈ ਮੋਦੀ ਸਰਕਾਰ ਜਿਹੜੀ ਹੈ ਉਹ ਸਹੁੰ ਚੁੱਕੇਗੀ, ਸਹੁੰ ਚੁੱਕ ਜਿਹੜਾ ਸਮਾਰੋਹ ਚੱਲਣਾ ਹੈ ਅੱਜ, ਤੇ ਉਹਦੇ ਤੇ ਵੀ ਗੱਲਬਾਤ ਕਰਦੇ ਹਾਂ। ਨਾਲ ਦੀ ਨਾਲ ਜਿਹੜਾ ਅਗਨੀਵੀਰ ਭਰਤੀ ਦੇ ਉੱਤੇ ਕਾਫੀ ਜ਼ਿਆਦਾ ਜਿਹੜਾ ਰੌਲਾ ਪਿਆ ਹੋਇਆ, ਉਹਦੇ ਤੇ ਵੀ ਗੱਲਬਾਤ ਕਰਦੇ ਹਾਂ। ਕੰਗਨਾ ਰਨਾਵਤ ਦਾ ਵੀ ਮੁੱਦਾ ਜਿਹੜਾ ਭਖਿਆ ਹੋਇਆ ਆ, ਥੱਪੜ ਉਹਦੇ ਕਿਉਂ ਵੱਜਾ, ਵੱਜਣਾ ਚਾਹੀਦਾ ਸੀ ਜਾਂ ਨਹੀਂ ਵੱਜਣਾ ਚਾਹੀਦਾ, ਇਹਦੇ ਤੇ ਤੁਸੀਂ ਸਾਨੂੰ ਲਾਈਵ ਕਮੈਂਟ ਕਰੋ, ਤੁਹਾਡੇ ਕਮੈਂਟਾਂ ਦੀ ਜ਼ਰੂਰਤ ਹੈ, ਕਿਉਂਕਿ ਗੱਲਬਾਤ ਜਿਹੜੀ ਇਹ ਮੁੱਦੇ ਤੇ ਤੁਹਾਡੇ ਨਾਲ ਕਰਨੀ, ਤੁਹਾਡੇ ਕਮੈਂਟਾਂ ਦੇ ਵਿੱਚ ਤੁਹਾਡੀ ਰਾਏ ਤੇ ਤੁਹਾਡਾ ਜਿਹੜਾ ਜ਼ਿਕਰ ਜ਼ਰੂਰ ਹੋਵੇਗਾ ਵੀ ਤੁਹਾਡੀ ਰਾਏ ਕੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਕੋਸ਼ਿਸ਼ ਕਰੋ ਕਿ ਆਪਣੇ ਕਮੈਂਟ ਜਲਦੀ ਤੋਂ ਜਲਦੀ ਛੱਡੋ, ਤੁਸੀਂ ਕਿੱਥੋਂ ਦੇਖ ਰਹੇ ਹੋ ਜਾਂ ਕਿਵੇਂ ਦੇਖ ਰਹੇ ਹੋ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਤੁਸੀਂ ਕਿਵੇਂ ਸਮਝਦੇ ਹੋ, ਕਿਸ ਤਰ੍ਹਾਂ ਮਤਲਬ ਕਿ ਜਿਹੜੀ ਗੱਲਬਾਤ ਆਪਾਂ ਕਰਦੇ ਪਏ ਹਾਂ। ਮੋਦੀ ਸਰਕਾਰ ਅੱਜ ਜਿਹੜਾ ਆ ਉਹਨਾਂ ਦੇ ਸਹੁੰ ਦਾ ਜਿਹੜਾ ਵੀ ਹੈਗਾ ਪ੍ਰੋਗਰਾਮ ਵੀ ਉਹਨਾਂ ਨੇ ਸਹੁੰ ਚੁੱਕਣੀ ਹੈ, PM ਦੀ ਜਿਹੜੀ ਸਹੁੰ ਚੁੱਕੀ ਜਾਏਗੀ ਮੋਦੀ ਜੀ ਵੱਲੋਂ, ਨਵੀਂ ਸਰਕਾਰ ਦੁਬਾਰਾ ਜਿਹੜੀ ਇਹ ਮੋਦੀ ਸਰਕਾਰ ਜਿਹੜੀ ਇਹ ਬਣਾ ਰਹੀ ਹੈ।
ਉਹਦੇ ਤੇ ਹੀ ਗੱਲਬਾਤ ਕਰਾਂਗੇ। ਗਰਮੀ ਬਹੁਤ ਜ਼ਿਆਦਾ ਆ, ਪਰ ਕੀ ਕਰੀਏ, ਕਰਨਾ ਪੈਣਾ ਆ। ਪੱਖੇ ਬੰਦ ਕਰਕੇ ਜਿਹੜੀ ਗੱਲਬਾਤ ਕਰਨੀ ਪੈਂਦੀ ਤੇ ਲਗਾਤਾਰ ਗੱਲਬਾਤ ਕਰਦੇ ਪਏ ਆ। ਕਮੈਂਟ ਅਜੇ ਤੱਕ ਕਿਸੇ ਦਾ ਨਹੀਂ ਆਇਆ। ਆਪਣਾ ਕਮੈਂਟ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਕਮੈਂਟਾਂ ਦੇ ਨਾਲ ਨਾਲ ਜਿਹੜੀ ਗੱਲਬਾਤ ਕਰ ਸਕੀਏ ਤੁਹਾਡੇ ਨਾਲ, ਕਿਉਂਕਿ ਲਾਈਵ ਹੋ ਕੇ ਗੱਲਬਾਤ ਕਰਨ ਦਾ ਸਿਰਫ ਇੱਕ ਹੀ ਮੁੱਦਾ ਹੁੰਦਾ ਆ ਕਿ ਅਸੀਂ ਤੁਹਾਡੇ ਕਮੈਂਟਾਂ ਨੂੰ ਪੜ੍ਹੀਏ, ਤੁਹਾਡੇ ਕਮੈਂਟਾਂ ਨੂੰ ਲਿਆ ਜਾਵੇ ਤੇ ਤੁਹਾਡੀ ਜਿਹੜੇ ਨਾਲ ਜਿੱਥੇ ਤੁਸੀਂ ਕਮੈਂਟ ਕਰਦੇ ਹੋ ਤੇ ਉਹਦੇ 'ਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੇ ਕਮੈਂਟਾਂ ਨੂੰ ਪੜ੍ਹ ਕੇ, ਰੀਡ ਕਰਕੇ ਤੁਹਾਡੇ ਸੁਝਾਅ ਜਿਹੜੇ ਆ ਉਹ ਆਪਣੇ ਚੈਨਲ ਦੇ ਥਰੂ ਜਿਹੜਾ ਆ ਲਾਈਵ ਹੋ ਕੇ ਸੱਜਣਾ ਮਿੱਤਰਾਂ ਤੱਕ ਪਹੁੰਚਾਉਣੇ ਹੁੰਦੇ ਆ। ਤੁਸੀਂ ਲਗਾਤਾਰ ਸਾਡੇ ਨਾਲ ਬਣੇ ਹੋਏ ਹੋ, ਮਿਹਰਬਾਨੀ, thank you. ਪਹਿਲਾਂ ਤੇ ਸੰਡੇ ਲਾਈਵ ਦੇ ਵਿੱਚ Sunday Live Session ਜਿਹੜਾ ਉਹ ਸ਼ੁਰੂ ਕੀਤਾ ਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸੰਡੇ ਲਾਈਵ ਨੂੰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਫਿਲਹਾਲ ਜਿਹੜਾ ਆ ਸੰਡੇ ਲਾਈਵ ਜਿਹੜਾ ਇੱਕ ਮੋਬਾਈਲ ਤੋਂ ਕੀਤਾ ਜਾ ਰਿਹਾ, ਕੈਮਰਾ ਵਗੈਰਾ ਦਾ ਸੈਟਅਪ ਵੀ ਜਲਦੀ ਲਿਆ ਕੇ ਜਿਹੜਾ ਆ ਸੰਡੇ ਲਾਈਵ ਨੂੰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਪਹਿਲਾਂ ਵੀ ਜਿਹੜਾ ਆ ਸੰਡੇ ਲਾਈਵ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ 'ਚ ਐਪਲੀਕੇਸ਼ਨ ਜਾਂ ਨੈਟਵਰਕ ਜਿਹੜਾ ਆ ਉਹ ਦਗਾ ਦੇ ਗਏ ਤੇ ਨੈਟਵਰਕ ਨੇ ਜਿਹੜਾ ਆ ਉਹ ਸਾਥ ਨਹੀਂ ਦਿੱਤਾ, ਤੇ ਹੁਣ ਜਿਹੜਾ ਨੈਟਵਰਕ ਨੇ ਸਾਥ ਦਿੱਤਾ ਆ, ਡਾਇਰੈਕਟ YouTube ਦੀ ਜਿਹੜੀ ਐਪ ਹੁੰਦੀ ਹੈ ਉਹਦੇ ਤੋਂ ਹੀ ਲਾਈਵ ਕਰ ਰਹੇ ਆ। ਇਸੇ ਕਰਕੇ ਸ਼ਾਇਦ ਉੱਪਰ ਥੱਲੇ ਤੁਹਾਨੂੰ ਕੋਈ ਲੋਗੋ ਨਜ਼ਰ ਨਹੀਂ ਆ ਰਿਹਾ ਹੋਏਗਾ। ਜੇਕਰ ਅਸੀਂ ਵਧੀਆ ਸੌਫਟਵੇਅਰ ਤੋਂ ਕਰਦੇ ਲਾਈਵ ਤੇ ਸ਼ਾਇਦ ਉਹਦੇ ਵਿੱਚ ਵਧੀਆ ਤਰੀਕੇ ਨਾਲ ਜਿਹੜਾ ਆ ਲੋਗੋ ਸੋਗੋ ਲੱਗ ਜਾਂਦਾ, ਥੋੜ੍ਹਾ ਭਰ ਭਰਾ ਜਾਂਦੀ ਸਕਰੀਨ। ਤੇ ਮੁੱਦੇ ਤੇ ਗੱਲ ਕਰਨ ਵਾਸਤੇ ਕਮੈਂਟ ਅਜੇ ਤੱਕ ਵੀ ਕੋਈ ਨਹੀਂ ਆਇਆ ਵੀ ਅੱਜ ਦਾ ਮੁੱਦਾ ਅਗਨੀਵੀਰ ਭਰਤੀ, ਕੰਗਨਾ ਰਨਾਵਤ ਦੇ ਥੱਪੜ ਤੇ ਮੋਦੀ ਸਰਕਾਰ ਦੀ ਸਹੁੰ ਚੁੱਕਣ ਦੇ ਉੱਤੇ ਗੱਲਬਾਤ ਕਰਨੀ ਹੈ ਕਿ ਇਸ ਸਰਕਾਰ ਨਾਲ ਕੌਣ-ਕੌਣ ਵੀਰ ਸਹਿਮਤ ਹੈ ਤੇ ਕੌਣ-ਕੌਣ ਵੀਰ ਸਹਿਮਤ ਨਹੀਂ ਹੈ, ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਕੀ ਹੋਣਾ ਚਾਹੀਦਾ ਹੈ, ਕੀ ਤੁਸੀਂ ਸਹਿਮਤ ਹੋ ਇਸ ਸਰਕਾਰ ਦੇ ਨਾਲ? ਸਰਕਾਰ ਦੁਬਾਰਾ ਤੋਂ ਉੱਪਰ ਜਿਹੜੀ ਮੋਦੀ ਸਰਕਾਰ ਬਣਨ ਜਾ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਸਾਰਾ ਇਸ ਪ੍ਰੋਗਰਾਮ ਨੂੰ, ਕਿਵੇਂ ਤੁਸੀਂ ਜਾਣੀ ਕਿ ਇਹ ਸਾਰੀ ਗੱਲਬਾਤ ਜਿਹੜੀ ਹੈ ਕਰਦੇ ਹੋ? ਜਲਦੀ ਦੇ ਨਾਲ ਆਪਣਾ ਇੱਕ ਕਮੈਂਟ ਜਿਹੜਾ ਉਹ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਕਮੈਂਟਾਂ ਦੇ ਨਾਲ ਤੁਹਾਡੇ ਨਾਲ ਜਿਹੜੀ ਗੱਲਬਾਤ ਕਰ ਸਕੀਏ। ਤੇ ਆਜੋ ਦੋਸਤੋ, ਕਰਦੇ ਹਾਂ ਸੰਡੇ ਲਾਈਵ ਦੇ ਵਿੱਚ, ਸੰਡੇ ਲਾਈਵ ਦੇ ਨਾਲ ਜਿਹੜੀ ਗੱਲਬਾਤ ਆ ਉਹਨੂੰ ਕਰਦੇ ਹਾਂ ਤੇ ਤੁਹਾਡੇ ਕਮੈਂਟ ਬੜੇ ਜ਼ਰੂਰੀ ਹੈ। Sunday Live Session ਜਿਹੜਾ ਆ ਚੱਲਦਾ ਪਿਆ ਆ, ਕਮੈਂਟ ਕਰੋ। ਜਾਂ ਤੇ ਮੇਰੇ ਖਿਆਲ ਨਾਲ ਤੁਹਾਨੂੰ ਕਮੈਂਟ ਕਰਨੇ ਨਹੀਂ ਆਉਂਦੇ ਤੇ ਜਾਂ ਤੁਹਾਨੂੰ ਪਤਾ ਨਹੀਂ ਕਮੈਂਟ ਕਰਨੇ ਕਿੱਥੇ ਹੁੰਦੇ ਆ ਤੇ ਜਾਂ ਤੁਸੀਂ ਡਰਦੇ ਹੋ, ਪਤਾ ਨਹੀਂ, ਕੋਈ ਗੱਲ ਨਹੀਂ ਸਮਝ ਆ ਰਹੀ। ਕਾਫੀ ਸੱਜਣ ਇਸ ਟਾਈਮ ਜਿਹੜਾ ਦੇਖਦੇ ਵੀ ਪਏ ਆ, ਜਾ ਵੀ ਰਹੇ ਆ, ਆ ਵੀ ਰਹੇ ਆ, ਪਰ ਕੋਈ ਵੀ ਜਿਹੜਾ ਕਮੈਂਟ ਨਹੀਂ ਕਰਦਾ ਪਿਆ। ਕਮੈਂਟ ਜ਼ਰੂਰ ਕਰੋ ਕਿਉਂਕਿ ਲਾਈਵ ਦੇ ਵਿੱਚ ਜਿਹੜਾ ਆ ਕਮੈਂਟਾਂ ਦੇ ਨਾਲ ਹੀ ਜਿਹੜੀ ਹੈ ਉਹ ਸਾਰੀ ਗੱਲਬਾਤ ਹੋਣੀ ਹੁੰਦੀ ਹੈ। ਲਾਈਵ ਕਰਨ ਦਾ ਮਤਲਬ ਸਿਰਫ ਇਹੀ ਹੁੰਦਾ ਹੈ ਵੀ ਕਮੈਂਟਾਂ ਦੇ ਥਰੂ ਤੁਹਾਡੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਜਾਵੇ ਤੇ ਕਮੈਂਟਾਂ ਦੇ ਥਰੂ ਹੀ ਜਿਹੜਾ ਆ ਤੁਹਾਡੇ ਨਾਲ ਜਿਹੜਾ ਆ ਜੁੜਿਆ ਜਾਵੇ।
ਸੰਡੇ ਲਾਈਵ ਕਰਨ ਦਾ ਮਤਲਬ ਸਿਰਫ ਤੇ ਸਿਰਫ ਇਹੀ ਹੁੰਦਾ ਕਿ ਤਾਂ ਕਿ ਜਿਹੜੀ ਗੱਲਬਾਤ ਆ ਉਹ ਤੁਹਾਨੂੰ ਜਿਹੜੀ ਇਹ ਕੀਤੀ ਜਾਵੇ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤਾਂ ਕਿ ਸੰਡੇ ਲਾਈਵ ਦੇ ਵਿੱਚ ਜਿਹੜਾ ਆ ਤੁਸੀਂ ਸਾਡਾ ਜਿਹੜਾ ਸਾਥ ਦੇ ਸਕੋ ਤੇ ਲਾਈਵ ਦੇ ਵਿੱਚ ਜੁੜ ਸਕੋ। ਲਾਈਵ ਦੇ ਵਿੱਚ ਗੱਲਬਾਤ ਜੁੜ ਕੇ ਜਿਹੜੀ ਹੈ ਕੀਤੀ ਜਾਵੇ, ਤਾਂ ਕਿ ਤੁਹਾਡੇ ਕਮੈਂਟਾਂ ਨੂੰ ਪੜ੍ਹਿਆ ਜਾਵੇ, ਤੁਹਾਡੇ ਸੁਝਾਅ ਲਏ ਜਾਣ। ਅਗਨੀਵੀਰ ਭਰਤੀ ਦੇ ਉੱਤੇ ਜਿਹੜਾ ਆ ਮੁੱਦਾ ਚੱਲਦਾ ਪਿਆ ਕਿ ਅਗਨੀਵੀਰ ਭਰਤੀ ਕਈ ਕਹਿ ਰਹੇ ਆ ਖਤਮ ਹੋ ਜਾਣੀ ਚਾਹੀਦੀ ਹੈ, ਬੰਦ ਕਰ ਦੇਣੀ ਚਾਹੀਦੀ ਹੈ। ਇਹ ਭਰਤੀ ਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ ਹੈਗਾ। ਇਸ ਭਰਤੀ ਦੇ ਵਿੱਚ ਜਿਹੜਾ ਕੋਈ ਸਾਡਾ ਫੌਜੀ ਭਰਾ ਜਦੋਂ ਸ਼ਹੀਦੀ ਪ੍ਰਾਪਤ ਕਰ ਜਾਂਦਾ ਹੈ ਤੇ ਉਹਨੂੰ ਕੁਝ ਵੀ ਨਹੀਂ ਮਿਲਦਾ ਇਹਦੇ ਵਿੱਚ, ਨਾ ਹੀ ਸ਼ਾਇਦ ਉਹਦੀ ਪੈਨਸ਼ਨ ਲੱਗਦੀ ਤੇ ਨਾ ਹੀ ਉਹਨੂੰ ਕੋਈ ਖਰਾਬਾ ਜਾਂ ਕੋਈ ਵੀ ਜਿਹੜੀ ਪੇਮੈਂਟ ਲਾਸਟ ਟਾਈਮ ਮਿਲਣੀ ਚਾਹੀਦੀ ਹੈ ਉਹ ਮਿਲਦੀ ਹੈ। ਇਸੇ ਚੀਜ਼ ਦੇ ਉੱਤੇ ਜਿਹੜਾ ਆ ਉਹ ਕਾਫੀ ਸੱਜਣਾ ਨੇ ਕਿਹਾ ਆ ਵੀ ਹੋਣਾ ਚਾਹੀਦਾ ਆ ਕਿ ਇਹਦੇ 'ਚ ਕਿਸ ਤਰ੍ਹਾਂ ਹੋਣਾ ਚਾਹੀਦਾ ਆ। ਇਹਦੇ ਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਜ਼ਰੂਰ ਸਾਡੇ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰੋ ਕਿ ਤੁਹਾਨੂੰ ਕੀ ਲੱਗਦਾ ਆ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ ਆ, ਸਾਹਮਣੇ ਆਈ ਜਾਵੇ, ਉਸ ਗੱਲ ਦੇ ਉੱਤੇ ਗੱਲਬਾਤ ਕਰ ਸਕੀਏ। ਲਗਾਤਾਰ ਜਿਹੜਾ ਆ ਸੰਡੇ ਲਾਈਵ ਦੇ ਵਿੱਚ ਜੁੜੇ ਪਏ ਆ ਤੇ ਗੱਲ ਕਰ ਲੈਂਦੇ ਆ ਵੀ ਅਗਨੀਵੀਰ ਜਿਹੜੀ ਭਰਤੀ ਹੈ, ਬਹੁਤ ਸਾਰੇ ਮਿੱਤਰ ਭੈਣ ਭਰਾਵਾਂ ਵੱਲੋਂ ਕਿਹਾ ਜਾ ਰਿਹਾ ਕਿ ਬੰਦ ਕਰ ਦਿੱਤੀ ਜਾਵੇ, ਇਹਦਾ ਕੋਈ ਬੈਨੀਫਿਟ ਨਹੀਂਗਾ, ਕਿਉਂਕਿ ਜਦੋਂ ਵੀ ਸਾਡਾ ਕੋਈ ਭਰਾ ਫੌਜ ਦੇ ਵਿੱਚ ਭਰਤੀ ਹੁੰਦਾ ਆ ਅਗਨੀਵੀਰ ਜਿਹੜੀ ਸਕੀਮ ਹੈਗੀ ਉਹਦੇ ਤਹਿਤ, ਉਸ ਤੋਂ ਬਾਅਦ ਜੇਕਰ ਉਹਦੀ ਅਗਨੀਵੀਰ ਦੇ ਭਰਤੀ ਦੇ ਵਿੱਚ ਹੋਣ ਤੋਂ ਬਾਅਦ ਜੇਕਰ ਉਹਦੀ ਸ਼ਹੀਦੀ ਹੋ ਜਾਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਂਦੀ, ਤਾਂ ਉੱਥੇ ਜਿਹੜਾ ਸਾਡੀ ਸਰਕਾਰ ਵੱਲੋਂ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖਿਆਮਿਆਜਾ ਜਿਹੜਾ ਆ ਨਹੀਂ ਦਿੱਤਾ ਜਾਂਦਾ, ਕੋਈ ਵੀ ਉਹਨੂੰ ਮਤਲਬ ਫਾਇਦਾ ਨਹੀਂ ਦਿੱਤਾ ਜਾਂਦਾ। ਉਹਦੀ ਪੈਨਸ਼ਨ ਵੀ ਕਹਿੰਦੇ ਨਹੀਂ ਲੱਗਦੀ ਤੇ ਨਾਲ ਦੀ ਨਾਲ ਕਿਹਾ ਜਾਂਦਾ ਕਿ ਉਹਨੂੰ ਐਂਡ ਤੇ ਜਿਹੜਾ ਪੈਸਾ ਧੇਲਾ ਉਹ ਵੀ ਨਹੀਂ ਮਿਲਦਾ। ਹਾਂ, ਸਰਕਾਰਾਂ ਆਪਣੇ ਤੌਰ ਤੇ ਆਪਣੇ ਆਪਣੇ ਏਰੀਏ ਦੇ ਵਿੱਚ ਦੇ ਦੇਣ ਤੇ ਉਹ ਗੱਲ ਵੱਖਰੀ ਹੈ, ਪਰ ਅਗਨੀਵੀਰ ਭਰਤੀ ਹੈ ਜਿਹੜੀ ਉਹਨੂੰ ਸਾਰੇ ਨਕਾਰਦੇ ਪਏ ਨੇ। ਨੌਜਵਾਨਾਂ ਨੂੰ ਇਹ 'ਤੇ ਅਸੀਂ ਸਵਾਲ ਕਰਦੇ ਹਾਂ ਕਿ ਕੀ ਇਹ ਭਰਤੀ ਹੈ ਜਿਹੜੀ ਇਹ ਬੰਦ ਕਰ ਦੇਣੀ ਚਾਹੀਦੀ ਜਾਂ ਭਰਤੀ ਹੋਣੀ ਚਾਹੀਦੀ ਹੈ? ਕਿਸ ਤਰ੍ਹਾਂ ਦੀ, ਮਤਲਬ ਤੁਹਾਨੂੰ ਕੀ ਲੱਗਦਾ ਵੀ ਇਹ ਭਰਤੀ ਬੰਦ ਕਰ ਦਿੱਤੀ ਜਾਵੇ ਜਾਂ ਮਤਲਬ ਭਰਤੀ ਚੱਲਦੀ ਰਹੇ? ਇਹਦੇ ਤੇ ਆਪਣੇ ਕਮੈਂਟ ਜ਼ਰੂਰ ਕਰੋ ਵੀ ਅਗਨੀਵੀਰ ਭਰਤੀ ਦੇ ਉੱਤੇ ਤੁਹਾਡੀ ਰਾਏ ਕੀ ਹੈ, ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਡੇ ਕਮੈਂਟ ਨੂੰ ਲੈ ਕੇ ਇੱਕ ਡਿਸੀਜਨ ਲੈ ਸਕੀਏ ਵੀ ਵਾਕਿਆ ਹੀ ਲੋਕ ਚਾਹੁੰਦੇ ਆ ਕਿ ਅਗਨੀਵੀਰ ਭਰਤੀ ਜਿਹੜੀ ਬੰਦ ਹੋ ਜੇ, ਤਾਂ ਕਿ ਗੱਲਬਾਤ ਜਿਹੜੀ ਇਹ ਕੀਤੀ ਜਾਵੇ। ਦੂਸਰਾ ਮੁੱਦਾ ਸਾਡਾ ਕੰਗਣਾ ਰਨਾਵਤ ਵਾਲਾ। ਭੈਣ ਕੁਲਵਿੰਦਰ ਕੌਰ ਨੇ ਬੜੇ ਹੀ ਜ਼ੋਰਦਾਰ ਤਰੀਕੇ ਦੇ ਨਾਲ ਕੰਗਣਾ ਰਨਾਵਤ ਦੇ ਥੱਪੜ ਜੜ ਦਿੱਤਾ, ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਸੋਸ਼ਲ ਸਾਈਟਸ ਜਾਂ ਜਿੰਨੇ ਵੀ ਨਿਊਜ਼ ਨੈਟਵਰਕ ਨੇ, ਉਹਨਾਂ ਦੇ ਉੱਤੇ ਤੁਸੀਂ ਇਹ ਖਬਰ ਬੜੀ ਧੜੱਲੇਦਾਰ ਚੱਲਦੀ ਹੋਈ ਦੇਖੋਗੇ ਕਿ ਕੰਗਣਾ ਰਨਾਵਤ ਦੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਏਅਰਪੋਰਟ ਦੇ ਉੱਤੇ ਜਿਹੜਾ ਆ ਉਹਦੇ ਉੱਤੇ ਹਮਲਾ ਕੀਤਾ ਜਾਂਦਾ ਆ ਇੱਕ ਸਿਕਿਉਰਿਟੀ ਅਫਸਰ ਵੱਲੋਂ, ਜੋ ਕਿ ਉੱਥੇ ਸਿਕਿਉਰਿਟੀ ਇੰਚਾਰਜ ਸੀ ਜਾਂ ਸਿਕਿਉਰਿਟੀ ਦੇ ਵਿੱਚ ਸੀ। CISF ਦੀ ਇੱਕ ਲੇਡੀ ਅਧਿਕਾਰੀ, ਇੱਕ ਵੀਮਨ ਅਧਿਕਾਰੀ ਜਿਹੜੀ ਸੀ, ਉਹਦੇ ਵੱਲੋਂ ਜਿਹੜਾ ਕੰਗਣਾ ਰਨਾਵਤ ਦੇ ਥੱਪੜ ਜੜ ਦਿੱਤਾ ਜਾਂਦਾ ਆ। ਉਹ ਥੱਪੜ ਕਿੰਨਾ ਕੁ ਜਾਇਜ਼ ਸੀ ਜਾਂ ਕਿਉਂ ਜਾਇਜ਼ ਸੀ? ਜਿਵੇਂ ਕਿ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਭੈਣ ਨੇ ਆਪਣੀ ਨੌਕਰੀ ਨੂੰ ਖਤਰੇ ਦੇ ਵਿੱਚ ਪਾ ਲਿਆ। ਕਈ ਲੋਕ ਕਹਿ ਰਹੇ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ, ਉਹ ਵੀ ਕਿਸੇ ਦੀ ਬੇਟੀ ਏ। ਬਹੁਤ ਸਾਰੀਆਂ ਵੱਖ-ਵੱਖ ਰਾਵਾਂ ਜਿਹੜੀਆਂ ਆ ਉਹ ਸੋਸ਼ਲ ਨੈਟਵਰਕ ਹੈਂਡਲ ਤੇ ਤੁਹਾਨੂੰ ਮਿਲਦੀਆਂ ਹੋਣਗੀਆਂ। ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਬਹੁਤ ਜ਼ਿਆਦਾ ਲੋਕਾਂ ਨੇ ਜਿਹੜਾ ਆ ਉਹ ਜਿਹੜਾ ਆ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਕਦੇ ਵੀ ਜੇਕਰ ਕਿਸੇ ਨੂੰ ਉਕਸਾਇਆ ਜਾਏ ਤੇ ਉਧਰੋਂ ਥੱਪੜ ਦੇ ਚਾਂਸ ਬਣ ਸਕਦੇ ਆ, ਜਿਵੇਂ ਕਿ ਕੁਲਵਿੰਦਰ ਕੌਰ ਭੈਣ ਨੇ ਜਿਹੜਾ ਆ ਉਹ ਥੱਪੜ ਜੜ ਦਿੱਤਾ ਕੰਗਣਾ ਦੇ, ਕਿਉਂਕਿ ਕੰਗਣਾ ਨੇ ਵੱਲੋਂ ਸ਼ਾਇਦ ਕੁਝ ਗੱਲਾਂ ਕਰਕੇ ਉਹਨੂੰ ਉਕਸਾਇਆ ਗਿਆ, ਜਿਵੇਂ ਕਿ ਕਹਿ ਦਿੱਤਾ ਗਿਆ ਕਿ ਭੈਣ ਦੇ ਜਿਹੜੀ ਗੱਲਬਾਤ ਆ ਉਹ ਉੱਥੇ ਉਹਦੀ ਮਾਤਾ ਵੀ ਕਿਸਾਨੀ ਧਰਨਿਆਂ ਤੇ ਜਾਂਦੀ ਸੀ, ਪਰ ਜਦੋਂ ਉਹਦੇ ਕੰਨ ਦੇ ਵਿੱਚ ਗੱਲ ਗਈ ਕਿ 100-100 ਰੁਪਈਏ ਤੇ ਜਿਹੜੀਆਂ ਪੰਜਾਬ ਦੀਆਂ ਔਰਤਾਂ ਨੇ ਉਹ ਧਰਨਿਆਂ ਦੇ ਵਿੱਚ ਜਾਂਦੀਆਂ ਨੇ, ਤੇ ਕੁਲਵਿੰਦਰ ਭੈਣ ਨੂੰ ਸ਼ਾਇਦ ਇਸ ਗੱਲ ਤੇ ਗੁੱਸਾ ਜ਼ਰੂਰ ਆ ਗਿਆ ਵੀ ਉਹਦੇ ਵਿੱਚ ਉਹਦੀ ਮਾਂ ਵੀ ਜਾਂਦੀ ਸੀ ਤੇ ਦਿਲੋਂ ਹੋ ਕੇ ਜਾਂਦੀ ਸੀ, ਨਾ ਕਿ 100-100 ਰੁਪਏ ਦੇ ਚੱਕਰ 'ਚ। ਇਸੇ ਕਰਕੇ ਸ਼ਾਇਦ ਉਸ ਗੁੱਸੇ ਨੂੰ ਕੰਟਰੋਲ ਨਾ ਕਰਦੇ ਹੋਏ ਕੁਲਵਿੰਦਰ ਭੈਣ ਨੇ ਜਿਹੜਾ ਆ ਉਹ ਕੰਗਣਾ ਰਨਾਵਤ, ਜੋ ਕਿ ਬਾਲੀਵੁੱਡ ਦੀ ਐਕਟਰ ਆ, ਉਹਦੇ ਥੱਪੜ ਜੜ ਦਿੱਤਾ। ਉਹ ਥੱਪੜ ਦੀ ਗੂੰਜ ਜਿਹੜੀ ਹੈ ਪੂਰੇ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ ਵਿੱਚ ਹੀ ਗੂੰਜਣ ਲੱਗ ਪਈ। ਪੂਰੇ ਵਰਲਡ ਦੇ ਵਿੱਚੋਂ ਹੀ ਜਿਹੜਾ ਸੋਸ਼ਲ ਨੈਟਵਰਕ ਦੇ ਉੱਤੇ ਇਹਦੀ ਤਸਵੀਰਾਂ ਜਾਰੀ ਕਰ ਦਿੱਤੀਆਂ ਗਈਆਂ ਤੇ ਰੌਲਾ ਰੱਪਾ ਜਿਹੜਾ ਆ ਡਟ ਕੇ ਪਾਇਆ ਗਿਆ, ਪੈ ਵੀ ਰਿਹਾ ਆ, ਗੱਲਬਾਤ ਵੀ ਚੱਲਦੀ ਪਈ ਏ। ਅਸੀਂ ਵੀ ਅੱਜ ਇਸੇ ਚੀਜ਼ ਨੂੰ ਲੈ ਕੇ ਜਿਹੜਾ ਆ ਲਾਈਵ ਹੋਏ ਆ। ਲਾਈਵ ਦੇ ਵਿੱਚ ਗੱਲਬਾਤ ਕਰਨ ਦੇ ਵਾਸਤੇ ਇਸ ਕਰਕੇ ਹੋਏ ਆ ਕਿ ਕੀ ਉਹ ਠੀਕ ਹੋਇਆ, ਕੀ ਉਹ ਸਹੀ ਹੋਇਆ, ਕੰਗਣਾ ਦੇ ਥੱਪੜ ਜੜਿਆ ਗਿਆ, ਠੀਕ ਜੜਿਆ ਗਿਆ ਜਾਂ ਗਲਤ ਜੜਿਆ ਗਿਆ। ਇਸ ਗੱਲ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕਮੈਂਟ ਜ਼ਰੂਰ ਕਰੋ ਵੀ ਕੰਗਣਾ ਦੇ ਥੱਪੜ ਵੱਜਣਾ ਸਹੀ ਜਾਂ ਗਲਤ, ਇਹਦੇ ਤੇ ਕਮੈਂਟ ਜ਼ਰੂਰ ਕਰੋ। ਉਹ ਕੰਗਣਾ ਲਿਖ ਕੇ ਜੈਸ ਨੋ ਵੀ ਲਿਖ ਸਕਦੇ ਹੋ, ਕੰਗਣਾ ਦੇ ਥੱਪੜ ਜੈਸ ਨੋ ਵੀ ਲਿਖ ਸਕਦੇ ਹੋ। ਬਹੁਤਾ ਵੱਡਾ ਕਮੈਂਟ ਵੀ ਕਰਨ ਦੀ ਲੋੜ ਨਹੀਂ ਹੈ, ਇੰਨਾ ਕੁ ਲਿਖ ਸਕਦੇ ਹੋ ਤੁਸੀਂ। ਅਗਨੀਵੀਰ ਭਰਤੀ ਤੇ ਜੇ ਗੱਲ ਕਰ ਲਈਏ ਤਾਂ ਉਹਦੇ ਤੇ ਵੀ ਜਿਹੜਾ ਆ ਸਿਰਫ ਤੁਸੀਂ ਇੰਨੀ ਕੁ ਰਾਏ ਦੇਣੀ ਹੈ ਕਿ ਅਗਨੀਵੀਰ ਭਰਤੀ ਜਿਹੜੀ ਬੰਦ ਹੋਣੀ ਚਾਹੀਦੀ ਹੈ। ਅਗਨੀਵੀਰ ਭਰਤੀ ਯੈਸ ਜਾਂ ਨੋ ਚਾਹੀਦੀ ਹੈ ਕਿ ਜਾਂ ਨਹੀਂ ਚਾਹੀਦੀ, ਯੈਸ ਨੋ ਦਾ ਕਮੈਂਟ ਤੁਸੀਂ ਕਰ ਸਕਦੇ ਹੋ। ਅਗਨੀਵੀਰ ਭਰਤੀ ਲਿਖ ਕੇ ਆਪਣੇ ਕਮੈਂਟ ਜ਼ਰੂਰ ਦਿਓ।
ਇਸ ਟਾਈਮ ਪੰਜ ਕੁ ਵੀਰ ਭਰਾ ਜਿਹੜੇ ਆ ਸਾਨੂੰ ਦੇਖਦੇ ਪਏ ਆ। ਕਿਹੜੇ ਕਿਹੜੇ ਵੀਰ ਦੇਖਦੇ ਪਏ ਆ, ਕਮੈਂਟ ਜ਼ਰੂਰ ਕਰੋ ਯਾਰ। ਤੁਹਾਡਾ ਵੀ ਕਮੈਂਟ ਜਿਹੜਾ ਆ ਬਹੁਤ ਮਹੱਤਵਪੂਰਨ ਹੈ, ਕੋਈ ਵੱਡੀ ਗੱਲ ਨਹੀਂ ਹੁੰਦੀ ਕਮੈਂਟ ਕੀਤਾ ਜਾਵੇ ਤੇ ਕਮੈਂਟ ਦੇ ਨਾਲ ਜਿਹੜਾ ਆ ਪਤਾ ਲੱਗ ਜਾਂਦਾ ਵੀ ਲਾਈਵ ਸੈਸ਼ਨ ਦੇ ਵਿੱਚ ਵਾਕਿਆ ਹੀ ਸਾਡਾ ਵੀ ਜਿਹੜਾ ਆ ਮਕਸਦ ਉਹ ਪੂਰਾ ਹੋ ਜਾਂਦਾ ਵੀ ਅਸੀਂ ਆਪਣੇ ਸਬਸਕ੍ਰਾਈਬਰ ਦੇ ਨਾਲ ਗੱਲਬਾਤ ਕਰਦੇ ਪਏ ਆ। ਤੀਸਰਾ ਟੌਪਿਕ ਹੈ ਜਿਹੜਾ ਮੋਦੀ ਸਰਕਾਰ, ਦੁਬਾਰਾ ਤੋਂ ਜਿਹੜੀ ਇਹ ਸੈਂਟਰ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ, ਜਿੱਥੇ ਕਿ ਸਾਡੇ ਮੋਦੀ ਸਾਹਿਬ ਦੁਬਾਰਾ ਤੋਂ ਅੱਜ ਸ਼ਾਮ 7 ਵਜੇ ਜਿਹੜੀ ਇਹ ਸਹੁੰ ਚੁੱਕਣਗੇ। ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਪ੍ਰੋਗਰਾਮ ਹੋਇਆ ਇਹ ਸਹੀ ਹੋਇਆ, ਚੰਗਾ ਹੋਇਆ ਜਾਂ ਗਲਤ ਹੋਇਆ? ਇਹਦੇ ਤੇ ਤੁਸੀਂ ਆਪਣੀ ਰਾਏ ਜਿਹੜੀ ਹੈ ਦੇ ਸਕਦੇ ਹੋ। ਇਹਦੇ ਤੇ ਤੁਸੀਂ ਆਪਣੀ ਗੱਲਬਾਤ ਜਿਹੜੀ ਹੈ ਸਾਡੇ ਨਾਲ ਕਰ ਸਕਦੇ ਹੋ ਕਿ ਕੀ ਇਹ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਆਪਣੇ ਲਾਈਵ ਕਮੈਂਟ ਜ਼ਰੂਰ ਛੱਡਿਆ ਕਰੋ ਤਾਂ ਕਿ ਜਿਹੜਾ ਆ ਗੱਲਬਾਤ ਅੱਗੇ ਕੀਤੀ ਜਾਵੇ। ਫਿਲਹਾਲ ਆਪਾਂ ਕਾਫੀ ਪੋਸਟਾਂ ਵੀ ਪਾਈਆਂ ਸੀ ਕਿ ਸੰਡੇ ਲਾਈਵ ਹੋਇਆ ਜਾਏਗਾ, ਸੰਡੇ ਦੀ ਸੰਡੇ ਲਾਈਵ ਹੋਣ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਸਾਡੇ ਨਾਲ ਅਜੇ ਤੱਕ ਕੋਈ ਵੀ ਭੈਣ ਭਰਾ ਜਿਹੜਾ ਨਹੀਂ ਜੁੜਿਆ। ਸੰਡੇ ਲਾਈਵ ਜਿਹੜਾ ਆ ਸ਼ਾਮ ਦੇ 5 ਵਜੇ ਤਕਰੀਬਨ ਤਕਰੀਬਨ ਅਸੀਂ ਸ਼ੁਰੂ ਕਰਕੇ ਜਿਹੜਾ ਆ 6 ਵਜੇ ਦੇ ਲਾਗੇ ਚਾਗੇ ਜਿਹੜਾ ਆ ਸੰਡੇ ਲਾਈਵ ਨੂੰ ਕਵਰ ਕਰਿਆ ਕਰਾਂਗੇ। 1 ਘੰਟੇ ਦੇ ਵਿੱਚ ਜਿਹੜਾ ਆ ਉਹ ਸੰਡੇ ਲਾਈਵ ਜਿਹੜਾ ਆ ਗੱਲਬਾਤ ਕਰਿਆ ਕਰਾਂਗੇ। ਨਵੇਂ ਨਵੇਂ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਨਵੇਂ ਨਵੇਂ ਮੁੱਦਿਆਂ ਦੇ ਉੱਤੇ ਜਿਹੜੀ ਹੈ ਗੱਲਬਾਤ ਕਰਾਂਗੇ ਤੁਹਾਡੇ ਨਾਲ ਕਿ ਜਿਹੜੇ ਮੁੱਦੇ ਨੇ ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਉਹ ਗੱਲਬਾਤ ਸਾਰੀ ਜਿਹੜੀ ਹੈ ਉਹ ਕਿਵੇਂ ਦੇਖਦੇ ਹੋ। ਮੁੱਦਾ ਜਿਵੇਂ ਕਿ ਅੱਜ ਅਗਨੀਵੀਰ ਭਰਤੀ ਦਾ, ਫਿਲਹਾਲ ਸਭ ਤੋਂ ਮਾੜੀ ਗੱਲ ਇਹ ਵੀ ਯਾਰ ਇੰਨੇ ਜਣੇ ਵੇਖਦੇ ਵੀ ਪਏ ਆ ਪਰ ਕਮੈਂਟ ਕੋਈ ਨਹੀਂ ਕਰਦਾ ਪਿਆ। ਕਮੈਂਟ ਕਰਨ ਨਾਲ ਤਾਂ ਕੋਈ ਵੱਡੀ ਗੱਲ ਹੀ ਨਹੀਂ ਯਾਰ, ਆਪਣੀ ਰਾਏ ਦੇ ਸਕਦੇ ਹੋ ਤੁਸੀਂ ਵੀ ਅਗਨੀਵੀਰ ਭਰਤੀ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ। ਤੇ ਜਾਂ ਫਿਰ ਮੇਰੇ ਖਿਆਲ ਨਾਲ ਹੋ ਸਕਦਾ ਮੇਰੇ ਜ਼ਿਆਦਾ ਸਬਸਕ੍ਰਾਈਬਰ ਅਨਪੜ੍ਹ ਹੀ ਹੋਣ ਜਿਹੜੇ ਕਮੈਂਟ ਦੇ ਵਿੱਚ ਜਵਾਬ ਨਹੀਂ ਦੇ ਰਹੇ। ਦੇਣਾ ਚਾਹੀਦਾ ਯਾਰ, ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਮਤਲਬ ਵੱਡੇ ਵਡੇਰੇ ਨਹੀਂ ਹੋ, ਨੌਜਵਾਨ ਹੋ, ਤੇ ਅਗਨੀਵੀਰ ਭਰਤੀ ਤੇ ਕਮੈਂਟ ਜ਼ਰੂਰ ਕਰ ਸਕਦੇ ਹੋ, ਕਰੋ ਜ਼ਰੂਰ। ਅਗਨੀਵੀਰ ਭਰਤੀ ਤੇ ਵੀ ਗੱਲ ਕਰਦੇ ਆ, ਨਾਲ ਦੀ ਨਾਲ ਜਿਹੜਾ ਆ ਕੰਗਣਾ ਰਨਾਵਤ ਤੇ ਗੱਲਬਾਤ ਕਰਦੇ ਪਏ ਆ, ਉਹਦੇ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਟਿੱਪਣੀ, ਕੋਈ ਵੀ ਕਮੈਂਟ ਨਹੀਂ ਆਇਆ। ਹੋਣਾ ਚਾਹੀਦਾ ਜਦ ਕਿ ਕਮੈਂਟ, ਤਾਂ ਹੀ ਪਤਾ ਲੱਗੇਗਾ ਕਿ ਇਹ ਜਿਹੜੀ ਭਰਤੀ ਏ ਇਹ ਕਿਸ ਤਰ੍ਹਾਂ ਤੇ ਕੀ ਹੈ, ਤੇ ਜਾਂ ਕੰਗਣਾ ਰਨਾਵਤ ਬਾਰੇ ਜਿਹੜੀ ਗੱਲਬਾਤ ਹੈ ਉਹ ਕੀ ਹੈ, ਕਿਸ ਤਰ੍ਹਾਂ ਆ। ਉਹਦੇ ਤੇ ਗੱਲਬਾਤ ਕਰਨ ਦੇ ਵਾਸਤੇ ਮੈਂ ਤਾਂ ਕਹਿ ਰਿਹਾ ਵਾਂ ਵੀ ਇੱਕ ਵਾਰੀ ਜ਼ਰੂਰ ਕਮੈਂਟ ਕਰੋ, ਤਾਂ ਹੀ ਜਿਹੜਾ ਆ ਸੰਡੇ ਲਾਈਵ ਹੋ ਕੇ ਜਿਹੜਾ ਸਾਨੂੰ ਮਜ਼ਾ ਆਏਗਾ ਤੁਹਾਡੇ ਨਾਲ ਗੱਲਬਾਤ ਕਰਨ ਦਾ। ਤੇ ਜ਼ਰੂਰ ਇੱਕ ਵਾਰੀ ਜਿਹੜਾ ਲਾਈਵ ਆ ਕੇ ਸਾਡੇ ਨਾਲ ਕਮੈਂਟ ਦੇ ਉੱਤੇ ਗੱਲਬਾਤ ਕਰੋ। ਜੇਕਰ ਤੁਸੀਂ ਇਸੇ ਤਰ੍ਹਾਂ ਸਾਥ ਛੱਡੋਗੇ ਤੇ ਫਿਰ ਲਾਈਵ ਹੋਣ ਦਾ ਵੀ ਕੋਈ ਜ਼ਿਆਦਾ ਮਜ਼ਾ ਨਹੀਂ ਆ ਰਿਹਾ।
ਕਿਉਂਕਿ ਲਾਈਵ ਹੋਣ ਦਾ ਮਕਸਦ ਸਿਰਫ ਤੇ ਸਿਰਫ ਤੁਹਾਡੇ ਨਾਲ ਗੱਲਬਾਤ ਕਰਨਾ, ਤੁਹਾਡੇ ਵਿਚਾਰ ਲੈਣੇ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਨੇ ਉਹ ਲੈਣੇ, ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਆ ਆਪਣੀ ਵਿਚਾਰਧਾਰਾ ਦੇ ਨਾਲ ਜੋੜਨਾ। ਤੁਸੀਂ ਜੋੜ ਸਕਦੇ ਹੋ, ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਜ਼ਰੂਰ ਕਰੋ। ਲਾਈਵ ਗੱਲਬਾਤ ਜਿਹੜਾ ਆ ਉਹ ਕਰਨ ਦਾ ਸਿਰਫ ਮਜ਼ਾ ਇਹਦੇ 'ਚ ਹੀ ਹੈ। ਜੇਕਰ ਤੁਸੀਂ ਸਾਡੇ ਨਾਲ ਗੱਲਬਾਤ ਕਰੋ ਤਾਂ ਵਧੀਆ ਲੱਗੇਗਾ। ਤੇ ਲਾਈਵ ਸੈਸ਼ਨ ਦੇ ਵਿੱਚ ਇੱਕ ਵਾਰ ਜ਼ਰੂਰ ਆ ਕੇ ਆਪਣਾ ਕਮੈਂਟ ਜ਼ਰੂਰ ਕਰੋ। ਉਹ ਜਿਹੜੀ ਗੱਲਬਾਤ ਚੱਲਦੀ ਪਈ, ਉਹ ਚੱਲਦੀ ਪਈ ਅਗਨੀਵੀਰ ਭਰਤੀ ਨੂੰ ਲੈ ਕੇ, ਤੇ ਅਗਨੀਵੀਰ ਭਰਤੀ, ਕੰਗਨਾ ਰਨਾਵਤ ਦਾ ਥੱਪੜ ਤੇ ਮੋਦੀ ਸਰਕਾਰ ਦੇ ਉੱਤੇ ਜਿਹੜੀ ਗੱਲਬਾਤ ਕਰਦੇ ਪਏ ਆ ਵੀ ਮੋਦੀ ਸਰਕਾਰ ਦੁਬਾਰਾ ਤੋਂ ਜਿਹੜਾ ਆ ਅੱਜ ਸ਼ਾਮ ਨੂੰ ਕਹਿੰਦੇ ਨੇ 7 ਵਜੇ ਮੋਦੀ ਜੀ ਜਿਹੜੇ ਆ ਸਹੁੰ ਚੁੱਕ ਸੰਮੇਲਨ ਦੇ ਵਿੱਚ ਆਉਣਗੇ ਤੇ ਸਹੁੰ ਖਾਣਗੇ, ਕਸਮ ਖਾਣਗੇ, ਜਿਹੜੀ ਕਿ ਅੱਜ ਦੀ ਜਿਹੜੀ ਗੱਲਬਾਤ ਹੈਗੀ ਏ ਸਹੁੰ ਚੁੱਕ ਰਸਮ ਉਹ ਨਿਭਾਈ ਜਾਏਗੀ। ਸਰਕਾਰਾਂ ਆਂਦੀਆਂ ਪਈਆਂ ਨੇ, ਜਾਂਦੀਆਂ ਪਈਆਂ ਨੇ, ਪਰ ਮੋਦੀ ਸਰਕਾਰ ਟਿਕੀ ਹੋਈ ਏ, ਜਾਣ ਦਾ ਨਾਂ ਨਹੀਂ ਲੈ ਰਹੀ। ਤੇ ਸ਼ਾਇਦ ਇਹ ਲੋਕਾਂ ਦਾ ਪਿਆਰ ਹੀ ਆਪਾਂ ਲਾ ਲਈਏ ਵੀ ਕਾਫੀ ਹੱਦ ਤੱਕ ਜਿਹੜਾ ਆ ਮੋਦੀ ਦੇ ਹੱਕ ਦੇ ਵਿੱਚ, BJP ਦੇ ਹੱਕ ਦੇ ਵਿੱਚ ਲੋਕ ਉੱਭਰੇ। ਪੰਜਾਬ ਦੇ ਵਿੱਚ ਨਹੀਂ ਵੀ ਉੱਭਰੇ, ਪਰ ਬਾਹਰੋਂ ਫੇਰ ਵੀ ਲੋਕਾਂ ਨੇ ਉਹਨਾਂ ਨੂੰ ਉਸ ਕੈਟਾਗਰੀ ਦੇ ਵਿੱਚ ਲੈ ਆਂਦਾ ਕਿ ਉਹ ਪ੍ਰਧਾਨ ਮੰਤਰੀ ਬਣ ਸਕਣ ਤੇ ਪ੍ਰਧਾਨ ਮੰਤਰੀ ਦੀ ਸੀਟ ਦੇ ਉੱਤੇ ਜਿਹੜਾ ਆ ਉਹ ਰਹਿ ਸਕਣ। ਅੱਜ ਦਾ ਜਿਹੜਾ ਮੁੱਦਾ ਅਗਨੀਵੀਰ ਭਰਤੀ ਦਾ ਸੀ, ਕੰਗਨਾ ਰਨਾਵਤ ਦਾ ਸੀ, ਤੇ ਅਗਨੀਵੀਰ ਭਰਤੀ ਦੇ ਉੱਤੇ ਦੁਬਾਰਾ ਤੋਂ ਗੱਲਬਾਤ ਕਰ ਲੈਂਦੇ ਆ ਕਿ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਪਈਆਂ ਨੇ, ਜਿਹਦੇ 'ਚ ਬਹੁਤ ਸਾਰੇ ਜਿਹੜੇ ਆ ਬੁੱਧੀਜੀਵੀਆਂ ਨੇ ਗੱਲ ਕੀਤੀ ਕਿ ਅਗਨੀਵੀਰ ਭਰਤੀ ਜਿਹੜੀ ਉਹ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅਗਨੀਵੀਰ ਭਰਤੀ ਦੇ ਵਿੱਚ ਭਰਤੀ ਹੋਏ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁੱਖ ਸੁਵਿਧਾ ਨਹੀਂ ਦਿੱਤੀ ਜਾਂਦੀ। ਕਿਹਾ ਜਾਂਦਾ ਕਿ ਰਿਟਾਇਰਮੈਂਟ ਤੋਂ ਬਾਅਦ ਨਾ ਤੇ ਉਹਨਾਂ ਨੂੰ ਪੈਨਸ਼ਨ ਤੇ ਨਾ ਹੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਾਮਿਆਜਾ ਦਿੱਤਾ ਜਾਂਦਾ ਹੈ। ਤੇ ਦੂਸਰਾ, ਜੇਕਰ ਉਹਨਾਂ ਦੀ ਕਿਸੇ ਤਰੀਕੇ ਦੇ ਨਾਲ ਭਰਤੀ ਹੋਣ ਤੋਂ ਬਾਅਦ ਸ਼ਹੀਦੀ ਹੋ ਜਾਂਦੀ ਹੈ ਤੇ ਉੱਥੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਬੈਨੀਫਿਟ ਨਹੀਂ ਦਿੱਤਾ ਜਾਂਦਾ। ਉਸੇ ਦੇ ਉੱਤੇ ਕਰਕੇ ਜਿਹੜਾ ਆ ਅਗਨੀਵੀਰ ਭਰਤੀ ਨੂੰ ਜਿਹੜਾ ਆ ਖਤਮ ਕਰਨ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆਈਆਂ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਭਰਤੀ ਜਿਹੜੀ ਬੰਦ ਹੋ ਜਾਣੀ ਚਾਹੀਦੀ ਹੈ, ਬੁੱਧੀਜੀਵੀਆਂ ਨੇ ਕਿਹਾ ਕਿ ਬੰਦ ਹੋ ਜਾਣੀ ਚਾਹੀਦੀ ਹੈ। ਤੁਹਾਡੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਪਏ ਸੀ ਕਿ ਕੀ ਇਹ ਭਰਤੀ ਬੰਦ ਹੋਣੀ ਚਾਹੀਦੀ ਹੈ ਕਿ ਜਾਂ ਚੱਲਦੀ ਰਹਿਣੀ ਚਾਹੀਦੀ ਹੈ। ਤੁਸੀਂ ਆਪਣਾ ਕਮੈਂਟ ਛੱਡ ਸਕਦੇ ਹੋ, ਆਪਣਾ ਕਮੈਂਟ ਦੇ ਸਕਦੇ ਹੋ ਕਿ ਅਗਨੀਵੀਰ ਭਰਤੀ ਬੰਦ ਹੋਣੀ ਚਾਹੀਦੀ ਹੈ ਜਾਂ ਚੱਲਦੀ ਰਹਿਣੀ ਚਾਹੀਦੀ ਹੈ।
ਦੂਸਰਾ ਮੁੱਦਾ ਜਿਹੜਾ ਅੱਜ ਦਾ ਉਹ ਸਾਡਾ ਸੀ ਕਿ ਕੰਗਣਾ ਰਨਾਵਤ ਦੇ ਥੱਪੜ ਵੱਜਣ ਵਾਲੀ ਗੱਲ ਸੀ ਜਿਹੜੀ, ਜਿਹਦੇ 'ਚ ਕੁਲਵਿੰਦਰ ਕੌਰ ਭੈਣ ਨੇ ਜਿਹੜਾ ਆ ਉਹ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆ ਕੇ ਤੇ ਕੰਗਣਾ ਦੇ ਜਿਹੜਾ ਥੱਪੜ ਜੜ ਦਿੱਤਾ। ਕਾਰਨ ਸੀ ਕਿ ਕੰਗਣਾ ਨੇ ਪੰਜਾਬ ਦੀਆਂ ਧੀਆਂ ਭੈਣਾਂ ਤੇ ਮਾਵਾਂ ਬਾਰੇ ਗਲਤ ਸ਼ਬਦਾਵਲੀ ਯੂਜ਼ ਕੀਤੀ, ਜਿੱਥੇ ਉਹਨੇ ਕਿਹਾ ਕਿ ਇਹ 100-100 ਰੁਪਈਆ ਦਿਹਾੜੀ ਦੇ ਉੱਤੇ ਜਾ ਕੇ ਧਰਨਿਆਂ ਦੇ ਵਿੱਚ ਬਹਿ ਜਾਂਦੀਆਂ ਨੇ। ਇਸੇ ਚੀਜ਼ ਨੂੰ ਸਹਿਣ ਨਾ ਕਰਦੇ ਹੋਏ ਕੁਲਵਿੰਦਰ ਕੌਰ ਭੈਣ ਨੇ ਜਿਹੜਾ ਆ ਕੰਗਣਾ ਰਨਾਵਤ, ਜੋ ਕਿ ਫਿਲਮੀ ਐਕਟਰ ਆ, ਉਹਨਾਂ ਦੇ ਥੱਪੜ ਦਾ ਜੜ ਦਿੱਤਾ ਸੀ, ਜਿਹਦਾ ਰੌਲਾ ਜਿਹੜਾ ਆ ਪੂਰੇ ਸੋਸ਼ਲ ਮੀਡੀਆ ਦੇ ਨੈਟਵਰਕ, ਨਿਊਜ਼ ਨੈਟਵਰਕ ਦੇ ਉੱਤੇ ਪੂਰੇ ਤਰ੍ਹਾਂ ਹਰ ਚੈਨਲ ਦੇ ਉੱਤੇ ਪੈ ਗਿਆ ਤੇ ਲੋਕਾਂ ਨੇ ਕਿਹਾ, ਕਈਆਂ ਨੇ ਕਿਹਾ ਕਿ ਬਹੁਤ ਵਧੀਆ, ਪੰਜਾਬ ਤੇ ਪੰਜਾਬ ਤੋਂ ਬਾਹਰ ਦੇ ਕਈ ਲੋਕਾਂ ਨੇ ਜਿਹੜਾ ਆ ਇਸ ਚੀਜ਼ ਨੂੰ ਸਰਾਹਿਆ ਤੇ ਕੁਲਵਿੰਦਰ ਕੌਰ ਭੈਣ ਦਾ ਸਾਥ ਦਿੱਤਾ। ਪਰ ਕਿਤੇ ਨਾ ਕਿਤੇ ਕਈ ਲੋਕਾਂ ਨੇ ਇਹ ਵੀ ਗੱਲ ਸਾਹਮਣੇ ਲਿਆਂਦੀ ਕਿ ਭੈਣ ਨੇ ਆਪਣੀ ਨੌਕਰੀ ਤੇ ਆਪਣੇ ਆਪ ਨੂੰ ਖਤਰੇ ਦੇ ਵਿੱਚ ਪਾ ਲਿਆ, ਕਿਉਂਕਿ ਉਸ ਤੋਂ ਤੁਰੰਤ ਬਾਅਦ ਜਿਹੜਾ ਹੈ ਭੈਣ ਦੇ ਉੱਤੇ ਪਰਚਾ ਕਰ ਦਿੱਤਾ ਗਿਆ ਤੇ ਉਹਦੀ ਨੌਕਰੀ ਨੂੰ ਵੀ ਖਤਰੇ ਦੇ ਵਿੱਚ ਲੈ ਆਂਦਾ। ਇਸੇ ਗੱਲ ਦੇ ਉੱਤੇ ਅਸੀਂ ਤੁਹਾਡੇ ਨਾਲ ਜਿਹੜਾ ਹੈ ਰੂਬਰੂ ਹੋ ਕੇ ਜਾਣਨ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਕਮੈਂਟ ਕਰਕੇ ਦੱਸੋ ਕਿ ਕੀ ਕੁਲਵਿੰਦਰ ਕੌਰ ਭੈਣ ਨੇ ਇਹ ਠੀਕ ਕੀਤਾ, ਕੰਗਣਾ ਰਨਾਵਤ ਦੇ ਥੱਪੜ ਵੱਜਾ ਸਹੀ ਵੱਜਾ, ਅਗਨੀਵੀਰ ਭਰਤੀ ਬੰਦ ਹੋਵੇ ਜਾਂ ਚਲਦੀ ਰਵੇ। ਇਸ ਦੇ ਉੱਤੇ ਜਿਹੜੀ ਇਹ ਗੱਲਬਾਤ ਕਰਨ ਦੀ ਜਿਹੜੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਲਾਈਵ ਦੇ ਵਿੱਚ। Sunday Live Session ਹੈ ਜਿਹੜਾ ਉਹ ਚੱਲਦਾ ਪਿਆ ਆ। ਹਰ ਸੰਡੇ 5 ਵਜੇ ਜਿਹੜਾ ਆ ਇਹ ਲਾਈਵ ਸੈਸ਼ਨ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ, ਗੱਲ ਮੁੱਦੇ ਤੇ ਕਰਦੇ ਰਹਾਂਗੇ ਕਿਸੇ ਨਾ ਕਿਸੇ ਦੇ। ਤੁਸੀਂ ਸਾਡੇ ਨਾਲ ਸੰਡੇ 5 ਵਜੇ ਜ਼ਰੂਰ ਜੁੜਿਆ ਕਰੋ ਤਾਂ ਕਿ ਜਿਹੜਾ ਆ ਇਸ ਸੈਸ਼ਨ ਦੇ ਵਿੱਚ ਗੱਲਬਾਤ ਕੀਤੀ ਜਾਵੇ। ਫਿਲਹਾਲ 2 ਤੋਂ 4 ਲੋਕ ਆ ਰਹੇ ਨੇ, ਉਹ ਵੀ ਕਮੈਂਟ ਕਰਨ ਤੋਂ ਗੁਰੇਜ਼ ਕਰਦੇ ਪਏ ਨੇ। ਕਿਉਂ ਕਰਦੇ ਪਏ ਨੇ, ਇਹਦੇ ਤੇ ਕੁਝ ਨਹੀਂ ਕਿਹਾ ਜਾ ਸਕਦਾ। ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਕਰਨ ਯੋਗ ਨੇ, ਕਰਨ ਵਾਲੀਆਂ ਨੇ। ਤੁਹਾਡੇ ਨਾਲ ਗੱਲਬਾਤ ਕਰਨ ਨੂੰ ਦਿਲ ਵੀ ਕਰਦਾ ਪਿਆ ਆ। ਇਸ ਟਾਈਮ 20 ਤੋਂ 25 ਮਿੰਟ ਦਾ ਲਾਈਵ ਸੈਸ਼ਨ ਹੋ ਗਿਆ ਆ, ਪਰ ਕਿਸੇ ਨੇ ਵੀ ਇਸ ਮੁੱਦੇ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕਮੈਂਟ ਨਹੀਂ ਕੀਤਾ। ਕਿਉਂ ਨਹੀਂ ਕੀਤਾ, ਇਹਦੇ ਬਾਰੇ ਕੋਈ ਗੱਲਬਾਤ ਨਹੀਂ ਕਰ ਸਕਦੇ। ਮੁੱਦਾ ਦੁਬਾਰਾ ਤੋਂ ਦੱਸ ਦਈਏ ਕਿ ਅਗਨੀਵੀਰ ਭਰਤੀ ਨੂੰ ਲੈ ਕੇ ਬਹੁਤ ਸਾਰੀ ਚਰਚਾ ਹੋ ਰਹੀ ਹੈ, ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ, ਜਿਹਦੇ ਤੇ ਲੋਕ ਕਹਿ ਰਹੇ ਨੇ ਕਿ ਅਗਨੀਵੀਰ ਭਰਤੀ ਨੂੰ ਬੰਦ ਕਰ ਦਿੱਤਾ ਜਾਵੇ ਤੇ ਅਗਨੀਵੀਰ ਭਰਤੀ ਜਿਹੜੀ ਏ ਉਹ ਨਹੀਂ ਕੀਤੀ ਜਾਣੀ ਚਾਹੀਦੀ। ਇਸ ਚੀਜ਼ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੇ ਆਪਣੇ ਵਿਊ ਦੇ ਰਹੇ ਨੇ ਵੀ ਅਗਨੀਵੀਰ ਭਰਤੀ ਨੂੰ ਜਿਹੜਾ ਆ ਬੰਦ ਕਰਨਾ ਕਿਉਂ ਏ। ਇਸੇ ਚੱਕਰ ਦੇ ਵਿੱਚ ਅਸੀਂ ਜਿਹੜਾ ਲਾਈਵ ਹੋਏ ਸੀ, ਲਾਈਵ ਸੈਸ਼ਨ ਦੇ ਵਿੱਚ ਜਿਹੜਾ ਆ ਅਗਨੀਵੀਰ ਭਰਤੀ ਨੂੰ ਜਿਹੜਾ ਚਲਾਉਣਾ ਚਾਹੀਦਾ ਜਾਂ ਬੰਦ ਕਰ ਦੇਣਾ ਚਾਹੀਦਾ, ਇਸ ਗੱਲ ਦੇ ਉੱਤੇ ਅਸੀਂ ਤੁਹਾਡੀ ਰਾਏ ਲੈਣ ਦੀ ਕੋਸ਼ਿਸ਼ ਕੀਤੀ ਕਮੈਂਟਾਂ ਦੇ ਵਿੱਚ, ਪਰ ਕਿਸੇ ਵੀ ਤਰ੍ਹਾਂ ਦਾ ਫਿਲਹਾਲ ਕੋਈ ਵੀ ਕਮੈਂਟ ਨਹੀਂ ਆ ਰਿਹਾ। ਤੇ ਜੇਕਰ ਤੁਹਾਡਾ ਕਮੈਂਟ ਨਹੀਂ ਆ ਰਿਹਾ ਤੇ ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਸੰਡੇ ਅਸੀਂ ਲਾਈਵ ਹੋਈਏ, ਪਰ ਜੇ ਜ਼ਿਆਦਾ ਕਮੈਂਟ ਆਉਣਗੇ ਤਾਂ ਲਗਾਤਾਰ ਗੱਲਬਾਤ ਕਰਦੇ ਰਹਾਂਗੇ। ਦੂਸਰਾ ਮੁੱਦਾ ਜਿਹੜਾ ਸੀ ਅਸੀਂ ਚੁੱਕਿਆ ਸੀ ਕੰਗਨਾ ਰਨਾਵਤ ਦੇ ਥੱਪੜ ਵੱਜਣ ਵਾਲਾ, ਲਾਈਵ ਅਸੀਂ ਗੱਲਬਾਤ ਕਰਦੇ ਪਏ ਸੀ ਕਿ ਕੁਲਵਿੰਦਰ ਕੌਰ ਭੈਣ ਨੇ ਉਹਨਾਂ ਦੇ ਥੱਪੜ ਜੜ ਕੇ ਸਹੀ ਕੀਤਾ ਜਾਂ ਗਲਤ ਕੀਤਾ। ਇਹਦੇ ਤੇ ਵੀ ਤੁਹਾਡੀ ਰਾਏ ਲੈਣ ਦੀ ਕੋਸ਼ਿਸ਼ ਕੀਤੀ। ਮੋਦੀ ਸਰਕਾਰ ਨਾਲ ਕਿੰਨੇ ਲੋਕ ਸਹਿਮਤ ਨੇ ਪੰਜਾਬ ਦੇ ਵਿੱਚ, ਉਹ ਵੀ ਆਪਣਾ ਕਮੈਂਟ ਕਰ ਸਕਦੇ ਸੀ, ਪਰ ਹਾਲੇ ਤੱਕ ਉਹ ਵੀ ਕਿਸੇ ਨੇ ਕਮੈਂਟ ਨਹੀਂ ਕੀਤਾ। ਪਰ ਕੋਈ ਗੱਲ ਨਹੀਂ, ਅਸੀਂ ਅੱਜ ਲਾਈਵ ਹੋਏ ਹਾਂ, ਦੁਬਾਰਾ ਅਗਲੇ ਸੰਡੇ ਲਾਈਵ ਹੋਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਨਤੀ ਇਹ ਹੈ ਕਿ ਜੇਕਰ ਤੁਸੀਂ ਸਾਡੇ ਨਾਲ ਲਗਾਤਾਰ ਲਾਈਵ ਹੋ ਕੇ ਸਾਡੇ ਨਾਲ ਜਿਹੜਾ ਆ ਲਾਈਵ ਚੱਲਣਾ ਚਾਹੁੰਦੇ ਹੋ ਤੇ ਜ਼ਰੂਰ ਸਾਡੇ ਨਾਲ ਲਾਈਵ ਹੋਇਆ ਕਰੋ ਤੇ ਗੱਲਬਾਤ ਕਰਿਆ ਕਰੋ। ਹਰ ਸੰਡੇ 5 ਵਜੇ ਜਿਹੜਾ ਆ ਅਸੀਂ ਤੁਹਾਡੇ ਲਈ ਲਾਈਵ ਲੈ ਕੇ ਆਵਾਂਗੇ, ਤੁਹਾਡੇ ਨਾਲ ਲਾਈਵ ਹੋਵਾਂਗੇ, ਲਾਈਵ ਗੱਲਾਂ ਬਾਤਾਂ ਕਰਿਆ ਕਰਾਂਗੇ। ਤੇ ਲਾਈਵ ਖਤਮ ਹੋਣ ਤੋਂ ਬਾਅਦ ਜੇਕਰ ਤੁਸੀਂ ਇਹਨੂੰ ਦੇਖਦੇ ਹੋ, ਪਬਲਿਸ਼ ਹੋਏ ਨੂੰ ਦੇਖਦੇ ਹੋ, ਤਾਂ ਦੇਖਣ ਤੋਂ ਬਾਅਦ ਕੋਸ਼ਿਸ਼ ਜ਼ਰੂਰ ਕਰਿਓ ਵੀ ਨੈਕਸਟ ਸੰਡੇ ਸਾਡੇ ਨਾਲ ਜੁੜ ਕੇ ਸਾਡੇ ਨਾਲ ਕਮੈਂਟਾਂ ਦੇ ਥਰੂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਿਓ। ਧੰਨਵਾਦ। ਅੱਜ ਦਾ ਮੁੱਦਾ ਤੁਹਾਡੇ ਨਾਲ ਸਾਂਝਾ ਕੀਤਾ, ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟ ਜ਼ਰੂਰ ਕਰਿਓ। ਲਾਸਟ ਟਾਈਮ ਵੀ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਲਾਈਵ ਤੇ ਅਦਰ ਵੀਡੀਓ ਵੀ ਜਿਹੜੀਆਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਮੇਂ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ ਜਾਂ ਅਗਲੇ ਸੰਡੇ ਅਗਲੇ ਲਾਈਵ ਦੇ ਵਿੱਚ। ਧੰਨਵਾਦ।
ਨਹੀਂ ਹੋਇਆ।